ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਵੜਾ ਦਿਖਾਵਾਂਗੇ, ਤਿੰਨੇ ਗੱਬਣਾ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਜਤਿੰਦਰ ਸਿੰਘ, ਪਿੰਡ ਮੁਬਾਰਕਪੁਰ ਚੁੰਗਾ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਮਲੇਰਕੋਟਲਾ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਪਚਾਸੀ ਚਾਰ ਅਠਤਾਲੀ ਪੱਚੀ ਛੇ ਸੌ ਦਸ।
ਪਚਾਸੀ ਚਾਰ ਅਠਤਾਲੀ ਪੱਚੀ ਛੇ ਸੌ।
ਪੱਚੀ ਛੇ ਸੌ ਦਸ ਜੀ।
ਅੱਜ ਆਪਾਂ ਤਿੰਨ ਨਗ ਦਿਖਾਵਾਂਗੇ, ਇੱਕ ਐਚ ਐਫ, ਦੋ ਜਰਸੀਆਂ ਦੇ, ਹਨਾ?
ਹਾਂਜੀ।
ਪਹਿਲਾ ਨੰਬਰ ਜਿਹੜੀ ਆਪਾਂ ਸਿੰਗਾਂ ਵਾਲੀ ਜਰਸੀ ਬੈਠ ਦੇਖੀ ਨੇ, ਕਿਹੜਾ ਸੂਆ ਸੂਰੀ ਹੈ ਜੀ?
ਇਹ ਬਾਈ ਦੂਜਾ ਸੂਆ ਸੂ ਰਹੀ ਆ।
ਦੂਜਾ ਸੂਆ ਤੇ ਕੱਦ ਕਾਠ ਤੇ ਕੁਆਲਿਟੀ ਵਗੈਰਾ ਪੂਰੀ ਓਕੇ, ਇਕੱਲੇ ਸਿੰਗਾ ਮਾੜੇ ਮਾੜੇ, ਹਨਾ?
ਹਾਂਜੀ। ਸਿੰਗ ਨੇ ਬਾਈ ਮਾੜੇ ਮਾੜੇ ਬਸ।
ਕੀ ਦੁੱਧ ਦੱਸਿਆ ਮਾਲਕ ਨੇ ਆਪ ਨੂੰ ਪਹਿਲਾਂ?
ਦੁੱਧ ਬਾਈ ਇਹਦਾ ਪਲੂਨ ਦਾ ਮਾਲਕ ਕਹਿੰਦੇ ਆਪਾਂ ਇੱਕੀ ਕਿਲੋ ਦੁੱਧ ਚੋਇਆ ਹੋਇਆਗਾ।
ਠੀਕ ਹੈ।
ਜਾਣੀ ਆਪਣੀਆਂ ਅੱਖਾਂ ਨੂੰ ਵੀ ਦੱਸਦੀ ਹੈਗੀ ਬਈ ਇਹ ਦੁੱਧ ਆਰਾਮ ਦੇ ਨਾਲ ਤੇਈ ਚੌਵੀ ਕਿਲੋ ਇਹਨੇ ਚਵਾ ਦੇਣਾਗਾ
ਕਹਿੰਦਾ ਭਾ ਵੀਹ ਤੋਂ ਪਾਰ ਵਾਲੀ ਹੈਗੀ ਆ, ਹਨਾ?
ਆਰਾਮ ਦੇ ਨਾਲ ਢਿੱਲੋਂ, ਕਿਉਂਕਿ ਥਣ ਥਣ ਦੂਰਾ ਲੱਗਿਆ ਹੋਇਆ, ਹੱਥੀਂ ਚਵਾਈ ਦਾ ਥਾਣਾਗਾ।
ਠੀਕ ਹੈ।
ਕੱਦ ਕਾਠ ਵਧੀਆ ਗਈ।
ਤੇ ਦਿਨ ਕਿਆ ਨੈਟ ਕੱਢਦੀ ਆ ਹਜੇ?
ਦਿਨ ਇਹ ਲੈ ਜੂ ਢਿੱਲੋਂ ਇੱਕ ਦੋ।
ਠੀਕ ਹੈ। ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਇਹਦਾ ਮੁੱਲ ਹੈਗਾ ਇੱਕ ਲੱਖ ਪੰਜ ਹਜ਼ਾਰ ਤੇ ਅਠਾਨਵੇਂ ਹਜ਼ਾਰ ਰੁਪਏ ਦੀ ਜੈਸ ਤੇ ਨੋ ਹੀ ਆ।
ਠੀਕ ਹੈ। ਸੋ ਅਠਾਨਵੇਂ ਹਜ਼ਾਰ ਦੀ ਵੈੜ ਆਪਾਂ ਦੇ ਦਾਂਗੇ ਤੇ ਸਾਫ ਸੁਥਰਾ ਲੇਵਾ ਜਮਾ, ਕਿਆ ਬਾਤ ਆ, ਹਨਾ?
ਦੇਖ ਫਿਟਿੰਗ ਫੁਟਿੰਗ ਦੇਖ ਲੇਵੇ ਦੀ, ਥਣ ਮੂਠੀ ਵਾਲਾ ਥਾਣਾ ਪੂਰਾ ਵਧੀਆ, ਘਰੇ ਚੋਣ ਵਾਲਾ।
ਠੀਕ ਹੈ।
ਜੇ ਸਿੰਗ ਨਾ ਹੁੰਦੇ ਫਿਰ ਢਿੱਲੋਂ ਇਹ ਊਂ ਵੀ ਇੱਕ ਪੈਂਤੀ ਚਾਲੀ ਦੀ ਇਹੋ ਜਿਹੀ ਮਿਲਦੀ ਆ।
ਠੀਕ ਹੈ। ਸੋ ਲੇਵਾ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ ਫਿਟਨੈਸ ਵਾਲਾ ਲੇਵਾ ਗਾ ਤੇ ਦੂਜਾ ਸੂਆ ਵੈੜ ਸੂਰੀ ਆ, ਕੱਦ ਕਾਠ ਚੰਗਾ, ਸੋਹਣੀ ਵਧੀਆ ਮੂੰਹ ਮੱਥੇ ਲੱਗਦੀ, ਚੰਗੀ ਕੇਅਰ ਕਰਾਂਗੇ ਆਪਾਂ। ਤੇਈ ਚੌਵੀ ਕਿਲੋ ਦੁੱਧ ਪਾਉਣ ਵਾਲੀ ਵੈੜ ਹੈਗੀ ਆ। ਥਣ ਸੋਹਣਾ ਹੱਥੀ ਚਵਾਈ ਵਾਲਾ। ਇੱਕ ਪੰਜ ਦਸ ਕੀਮਤ ਕੁਛ ਮਰਜ਼ੀ ਕਰਾ ਲਓ, ਅਠਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਵੈੜ ਦੇ ਦਾਂਗੇ। ਤੇ ਜਿਹੜੀ ਦੂਜੇ ਨੰਬਰ ਤੇ ਆਪਾਂ ਵੇਖੀਏ ਨੇ ਵੈੜ ਵੀਰੇ, ਇਹ ਕਿਹੜਾ ਸੂਆ ਸੂੰਦੀ ਆ?
ਇਹ ਵੀ ਬਾਈ ਦੂਜਾ ਸੂਆ ਸੂੰਦੀ ਆ ਢਿੱਲੋਂ।
ਠੀਕ ਹੈ। ਕੈ ਕੁ ਦਿਨ ਲੈਂਦੀ ਆ ਇਹ?
ਠੰਡੀ ਸੀਲ ਤਾਂ ਦੇਖ, ਨਹੀਂ ਇਹ ਜਿਹਾ ਕਿੱਥੇ ਦੇਖ, ਚਾਹੇ ਜਵਾਕ ਲੰਘਾ ਦੇ ਥੱਲੋਂ ਦੀ।
ਠੀਕ ਹੈ। ਠੀਕ ਹੈ। ਮੋਟਾ ਮੋਟਾ ਪੂਰਾ ਮੋਟਾ ਮੋਟਾ ਥਾਣਾ ਜਮਾ, ਹਨਾ?
ਹਾਂ, ਪੂਰਾ ਹੱਥ ਦੀ ਚਵਾਈ ਦਾ ਥਾਣਾ, ਚਵਾਈ ਚਵੂਈ ਐਨ ਓਕੇ ਦੀ ਆ ਇਹਨੇ।
ਠੀਕ ਹੈ। ਤੇ ਇਹਦਾ ਆਪਾਂ ਦੁੱਧ ਦਾ ਅੰਦਾਜ਼ਾ ਲਾਈਏ ਕਿੰਨਾ ਕੁ ਪਾ ਦੂਗੀ?
ਇਹ ਦੁੱਧ ਪਲੂਨ ਦਾ ਇਹਦਾ ਬਾਈ ਕਿਲੋ ਦੁੱਧ ਪਾਇਆ ਹੋਇਆ ਢਿੱਲੋਂ।
ਠੀਕ ਹੈ, ਬਾਈ ਕਿਲੋ।
ਹਾਂਜੀ।
ਤੇ ਐਤਕੀ ਅੰਦਾਜ਼ਾ ਲੈ ਕੇ ਚੱਲੇ ਵੀ ਬਾਈ ਤੇ ਹੀ ਮੰਨ ਕੇ ਲੈ ਲੈ ਵੀ ਦੁੱਧ।
ਮੇਰੇ ਹਿਸਾਬ ਨਾਲ ਤਾਂ ਬਈ ਇਹ ਪਾ ਦੂਗੀ ਯਾਰ ਚੌਵੀ ਪੱਚੀ ਕਿਲੋ ਦੁੱਧ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠ ਦਾ, ਸੋਹਣਾ ਸਾਫ ਸੁਥਰਾ, ਰਾਜੀ ਸਮੀ ਬਲੀ, ਹਨਾ?
ਹਾਂਜੀ।
ਤੇ ਰੇਟ ਆਪਾਂ ਇਹਦਾ ਕੀ ਰੱਖਿਆ ਵੀਰ?
ਰੇਟ ਬਾਈ ਇਹਦਾ ਵੀ ਇੱਕ ਲੱਖ ਪੰਜ ਹਜ਼ਾਰ ਰੁਪਈਆ ਗਾ।
ਠੀਕ ਹੈ।
ਇਹ ਵੀ ਅਠਾਨਵੇਂ ਹਜ਼ਾਰ ਰੁਪਈਏ ਦੀ ਜੈਸ ਤੇ ਨੋਈ ਆ ਗਈ ਢਿੱਲੋਂ।
ਠੀਕ ਹੈ, ਅਠਾਨਵੇਂ ਹਜ਼ਾਰ ਦੀ ਆਪਾਂ ਇਹ ਦੇਣੀ ਹੈ, ਹਨਾ?
ਹਾਂ, ਤੇ ਸਾਊ ਸੀਰ ਤਾਂ ਇੰਨੀ ਕਾ
ਠੀਕ ਹੈ। ਦੁੱਧ ਦੀ ਐਵਰੇਜ ਲਾ ਕੇ ਚੱਲੇ ਵੀਹ ਤੋਂ ਪਾਰ ਵਾਲੀ ਹੈਗੀ ਆ।
ਯਾਰ ਢਿੱਲੋਂ, ਕੰਡੇ ਤੇ ਵੀਹ ਦੀ ਤਾਂ ਕੀ ਗੱਲ ਐ, ਇਹ ਬਾਈ ਤੇਈ ਕਿਲੋ ਕੰਡੇ ਵਾਲਾ ਚਵਾ ਕਰਾਊਗੀ।
ਠੀਕ ਹੈ। ਸੋ ਬਾਈ ਕਿਲੋ ਤੋਂ ਪਾਰ ਪਾਰ ਅਠਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਇਹ ਬੈਠ ਦੇਣੀ ਹੈ। ਸੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਸੋਹਣਾ ਸਾਫ ਸੁਥਰਾ, ਸਾਈਨਿੰਗ ਵੱਡੀ ਵੱਡੀ ਬਹੁਤ ਆ। ਦੂਸਰਾ ਸੂਆ ਬੈਠ ਸੂੰਦੀ ਪਿਆ, ਪੰਜ ਚਾਰ ਦਿਨ ਇਹਦੇ ਸੂਣ ਚ ਬਾਕੀ। ਤੇ ਜਿਹੜੀ ਤੀਜੇ ਨੰਬਰ ਤੇ ਆਪਾਂ ਐਚ ਐਫ ਬੈਠ ਦੇਖੀ ਆ ਨਹੀਂ, ਕਿਹੜਾ ਸੂਆ ਸੂ ਰਹੀ ਆ?
ਇਹ ਬਾਈ ਦੂਜਾ ਸੂਆ ਸੂੰਦੀ ਆ ਢਿੱਲੋਂ।
ਠੀਕ ਹੈ। ਕਿਆ ਇੱਕ ਦਿਨ ਬਾਕੀ ਪਏ ਇਹਦੇ?
ਇਹਦੇ ਦਿਨ ਪਏ ਨੇ ਬਾਈ ਹਜੇ ਅੱਠ ਨੌ ਬਾਕੀ
ਠੀਕ ਹੈ, ਅੱਠ ਨੌ ਦਿਨ ਇਹਦੇ ਅਜੇ ਸੂਣ ਚ ਬਾਕੀ ਪਏ ਆ।
ਸੂਣ ਚ ਬਾਕੀ ਪਏ ਨੇ।
ਠੀਕ ਹੈ, ਹਵਾਨੇ ਤੇ ਨਾੜਾਂ ਨੂੜਾ ਬੜੇ ਚੰਗੇ ਦਿਖਾਈ ਦਿੰਦੀਆਂ ਹਨਾ।
ਨਾੜਾਂ ਨੂੜਾਂ ਦਾ ਬਾਹਲੀਆਂ ਨੇਗੀਆਂ, ਦੇਖ ਬਾਈ।
ਠੀਕ ਹੈ।
ਮਿਲਕ ਵੈਨ ਦੇਖ ਦੋਨੇ ਪਾਸੇ, ਇਹ ਬਾਂਹ ਵਰਗੀ ਨਾੜ ਆ ਗਈ, ਦੇਖ ਕਿੰਨੀ ਘੈਂਟ ਸਟਾਰਟਿੰਗ ਆ ਗਈ
ਠੀਕ ਹੈ, ਦੁੱਧ ਦਾ ਠੀਕ ਹੈ, ਸਾਫ ਸੁਥਰੇ ਲੇਵੇ ਦੀ ਆ। ਠੀਕ ਹੈ, ਸੋ ਥਣ ਹਵਾਨਾ ਸੋਹਣਾ, ਨਾੜਾਂ ਨਾਲ ਗੁੰਦਿਆ ਪਿਆ ਜਮਾ ਹਨਾ।
ਨਾ। ਹਾਂਜੀ,
ਕਿੰਨਾ ਕੁ ਅੰਦਾਜ਼ਾ ਲਾ ਸਕੇ ਦੁੱਧ ਦਾ ਆਪਾਂ ਇਹਦੋਂ?
ਇਹਦਾ ਯਾਰ ਬਾਈ ਮਾਲਕ ਕਹਿੰਦੇ ਨੇਗੇ ਬਈ ਬੱਤੀ ਕਿਲੋ ਪਲੂਨ ਦਾ ਚੋਇਆ ਹੋਇਆ ਗਾ।
ਠੀਕ ਹੈ,
ਆਪਣੇ ਹਿਸਾਬ ਦੇ ਨਾਲ ਬਈ ਜਿਵੇਂ ਹੁਣ ਗਰਮੀ ਦਾ ਟਾਈਮ ਆਗਾ, ਇਹ ਬਈ ਬੱਤੀ ਤੋਂ ਪੈਂਤੀ ਕਿਲੋ ਬੜੇ ਆਰਾਮ ਜੇ ਨਾਲ ਚਵਾ ਦੂਗੀ।
ਸੀਮਨ ਵਗੈਰਾ ਕਨਫਰਮ ਹੈਗਾ ਕੋਈ?
ਸੀਮਨ ਸਾਰੀ ਇਹਦਾ ਸੀਮਨ ਇਹਦੀ ਮਾਂ ਦਾ ਜਿਹੜਾ ਇਹਦੇ ਲੱਗਿਆ ਹੋਇਆ, ਸਾਰੀ ਆਪਣੇ ਕੋਲੇ ਡਿਟੇਲ ਆ। ਜਿਹੜਾ ਵੀਰ ਆਪਣੇ ਨਾਲ ਸੌਦਾ ਕਰੂ ਉਹਨੂੰ ਆਪਾਂ ਸਾਰੀ ਡਿਟੇਲ ਦੇ ਦਾਂਗੇ ਬਾਈ।
ਰੇਟ ਇਹਦਾ ਕੀ ਰੱਖਿਆ ਆਪਾਂ?
ਰੇਟ ਬਾਈ ਇਹ ਦੇਵਾਂਗੇ ਆਪਾਂ ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਏ ਦੀ ਦੇਵਾਂਗੇ,
ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਬੈੜ ਦੀ, ਦੂਜਾ ਸੂਆ ਸੂੰਦੀ ਪਈ ਆ, ਬਾਇਓ ਡਾਟਾ ਇਹਦਾ ਸਾਰਾ ਮਿਲੂਗਾ।
ਸਾਰੀ ਡਿਟੇਲ ਮਿਲੂ ਇਹਦੀ ਬਾਈ।
ਠੀਕ ਹੈ, ਸੂਣ ਦੇ ਵਿੱਚ ਜ਼ਰੂਰ ਆਪਾਂ ਹਫਤਾ ਖੰਡ ਪਿਆ ਹਜੇ ਹਨਾ।
ਹਾਂ ਬਾਈ,
ਠੀਕ ਹੈ, ਕਹਿੰਦਾ ਵਾ ਚੰਗੀ ਕਿ ਯਾਰ ਪੈਂਤੀ ਮੰਨ ਕੇ ਬੇਸ਼ੱਕ ਲੈ ਲੈ, ਪਰ ਪਾਰ ਵਾਲੀ ਆ।
ਹਾਂ ਉਹ ਗਾਹਾਂ ਅਗਲੇ ਦੀ ਆਪਦੀ ਸਾਂਭ ਤੇ ਸੰਭਾਲ ਆ ਹਨਾ ਹਰੇਕ ਦੀ, ਜਾਣੀ ਪੂਰੀ ਐਨ ਆ।
ਠੀਕ ਹੈ,
ਬਾਕੀ ਬਣਤਰ ਦਿਖਾ ਦੇ ਇਹਦੀ।
ਸੋ ਲੇਵਾ ਵਗੈਰਾ ਦੇਖੋ ਯਾਰ, ਕਿਆ ਬਾਤ ਆ। ਇੱਕ ਲੱਖ ਅਠੱਤੀ ਹਜ਼ਾਰ ਰੁਪਈਆ, ਹਫਤਾ ਖੰਡ ਬੈਠ ਦਾ ਸੂਣ ਚ ਬਾਕੀ ਆ। ਜਿਹੜੇ ਸੀਮਨ ਦੀ ਹੈਗੇ, ਕਿਹੜਾ ਲੱਗਿਆ, ਸਾਰਾ ਤਿੰਨ ਪੀੜ੍ਹੀ ਦਾ ਰਿਕਾਰਡ ਵੀਰ ਕਹਿੰਦਾ ਆਪਾਂ ਇਹਦਾ ਦੇਵਾਂਗੇ। ਤਿੰਨ ਗੱਭਣਾ ਵੜਾ ਦਿਖਾ ਦੀਆਂ। ਤੇ ਜਿਹੜੇ ਆਪਾਂ ਰੇਟ ਕਰਿਆ ਵੀਰੇ, ਮਾਨਤਾਨ ਹੋ ਜੂ ਇਹਨਾਂ ਦੇ ਵਿੱਚੋਂ?
ਰੇਟ ਬਾਈ ਇਹ ਮਾਨਤਾਨ ਵਾਲੇ ਕਰੇ ਨੇ, ਇਹਨਾਂ 'ਚ ਕੋਈ ਬਾਹਲਾ ਫਰਕ ਨਹੀਂ ਹੈਗਾ।
ਠੀਕ ਹੈ।
ਤੇ ਬਾਕੀ ਇਹ ਅੱਜ ਗੱਬਣਾਂ ਦੇ ਰੇਟ ਨੇ, ਜਿੱਦੇ ਸੂਪੀਆਂ ਜੇ ਸੂਈਆਂ ਤੋਂ ਕਿਸੇ ਨੇ ਲੈਣੇ ਨੇ ਉਹ ਸੂਈਆਂ ਵਾਲੇ ਹਿਸਾਬ ਦੇ ਨਾਲ ਰੇਟ ਹੋਣੇ ਨੇਗੇ।
ਠੀਕ ਹੈ, ਫੇਰ ਨਾ ਵੀਰ ਕਹੇ ਵੀ ਅੱਜ ਉਹ ਮੰਗਦੇ ਆ, ਅੱਜ ਇੰਨੇ ਮੰਗੀ ਜਾਣਾ।
ਹਾਂ, ਤੇ ਇੱਕ ਇਹਦੇ ਵਿੱਚੋਂ ਬਾਹਲਾ ਫਰਕ ਨਹੀਂ ਪੈਣਾ, ਵਿੱਚ ਸਵਾਦ ਲੈਣ ਜੇ ਵਾਲੇ ਬਹੁਤੇ ਨੇਗੇ ਬਈ ਹਾਂ ਬਾਈ ਇੰਨੇ ਦੀ ਇੰਨੇ ਦੀ, ਇਹ ਚੋਂ ਮਾਨਤਾਨ ਹੀ ਹੋਣੇ ਨੇ।
ਠੀਕ ਹੈ। ਠੀਕ ਹੈ ਜੋ
ਪਿੰਡ ਆਪਾਂ ਫੇਰ ਦੱਸ ਦਨੇ ਆ, ਮੁਬਾਰਕਪੁਰ ਚੁੰਗਾ ਮਲੇਰਕੋਟਲਾ, ਨਾਲ ਦੇ ਪਿੰਡ ਹਥਨ ਫਰਵਾਹੀ, ਫਰੀਦਪੁਰ, ਭੂਦਣ, ਇਹ ਪਿੰਡ ਪੈ ਜਾਂਦੇ ਨੇ ਆਪਣੇ ਆਲੇ ਦੁਆਲੇ ਵਿੱਚ ਆ।
ਠੀਕ ਹੈ,
ਬਹੁਤੇ ਇਹੀ ਨੇਗੇ ਬਈ ਬਾਈ ਪਿੰਡ ਕਿਹੜਾ ਗਾ ਸਵਾਦ ਜੇ ਲੈਣ ਵਾਲੀ ਐ ਬਹੁਤ ਨੇ।
ਠੀਕ ਹੈ। ਸੋ ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।